ਕਿ ਦਿਹਾੜੀ ਮਜ਼ਦੂਰ ਦੀ 300 ਹੈ, ਤੇ ਜਦੋਂ 300 ਰੁਪਇਆ ਲੈ ਕੇ ਦੁਕਾਨ ਤੇ ਜਾਂਦਾ ਹੈ ਤੇ ਉਹਦਾ ਰਾਸ਼ਨ ਪੂਰਾ ਨਹੀਂ ਆਉਂਦਾ। ਪਹਿਲੀ ਗੱਲ, ਉਹਦਾ ਦਿਹਾੜੀ ਤੇ ਗੁਜ਼ਾਰਾ ਨਹੀਂ ਹੋ ਰਿਹਾ। ਉਸ ਤੋਂ ਅਗਲੀ ਗੱਲ ਆਉਂਦੀ ਹੈ ਕਿ ਉਹਦੇ ਵਿਆਹ ਸ਼ਾਦੀਆਂ ਵੀ ਹੁੰਦੀ ਹੈ, ਹੋਰ ਪ੍ਰੋਗਰਾਮ ਵੀ ਹੁੰਦੇ ਆ। ਉਹ ਮਜ਼ਦੂਰ ਕਿੱਥੋਂ ਕਰੇਗਾ? ਉਹ ਅੱਜ ਮਜ਼ਦੂਰ ਆਤਮ ਹੱਤਿਆਵਾਂ ਕਰ ਰਿਹਾ, ਜ਼ਹਿਰ ਪੀ ਰਿਹਾ, ਫਾਂਸੀਆਂ ਲੈ ਰਿਹਾ। ਤੇ ਜੇ ਦੇਸ਼ ਦੇ ਹਾਕਮਾਂ ਦੀ ਗੱਲ ਸੁਣੀਏ, ਫਿਰ ਉਹ ਕਹਿੰਦੇ ਵਿਕਾਸ ਬੜਾ ਕਰ ਲਿਆ। ਇਸ ਦੇਸ਼ ਦਾ ਇੰਨਾ ਵਿਕਾਸ ਹੋ ਗਿਆ ਕਿ ਉਹਦਾ ਅੰਤ ਕੋਈ ਨਹੀਂ। ਵਿਕਾਸ ਤੋਂ ਇੱਕ ਗੱਲ ਹੋਰ ਝਲਕਦੀ ਹੈ ਕਿ ਮੋਦੀ ਨੇ ਆਪ ਦੇ ਚੋਣ ਮੈਨੀਫੈਸਟੋ ਦੇ ਰਾਹੀਂ ਹਿੰਦੁਸਤਾਨ 'ਚ ਐਲਾਨ ਕਰਤਾ कि आने वाले 5 साल के अंदर हम 80 करोड़ लोगों को मुफ्त राशन देंगे। ਫਿਰ ਵਿਕਾਸ ਕਿੱਧਰ ਗਿਆ? ਜਿਸ ਵਿਕਾਸ ਦੀ ਚਰਚਾ ਹੁੰਦੀ ਹੈ ਕਿ ਵਿਕਾਸ ਬੜਾ ਕਰ ਲਿਆ, ਵਿਕਾਸ ਹੋਇਆ ਲੋਕੋ? ਵਿਕਾਸ ਹੋਇਆ ਅੰਬਾਨੀਆਂ ਦਾ, ਅਡਾਨੀਆਂ ਦਾ, ਵੱਡੇ ਵੱਡੇ ਕਾਰਪੋਰੇਟਾਂ ਦਾ, ਜਗੀਰਦਾਰਾਂ ਦਾ। ਇੱਥੇ ਜ਼ਮੀਨ ਵਧੀ ਹੈ ਜਾਖੜਾਂ ਦੀ, ਜ਼ਮੀਨ ਵਧੀ ਹੈ ਬਾਦਲਾਂ ਦੀ, ਜ਼ਮੀਨ ਵਧੀ ਹੈ ਹੋਰ ਵੱਡੇ ਵੱਡੇ ਕਾਰਪੋਰੇਟਾਂ ਦੀ। ਵਿਕਾਸ ਹੋਇਆ ਉਹਨਾਂ ਦਾ, ਲੇਕਿਨ ਸਾਡਾ ਵਿਨਾਸ਼ ਹੋਇਆ। ਤੇ 80 ਕਰੋੜ ਲੋਕ ਅੱਜ ਵੀ ਗਰੀਬੀ ਰੇਖਾ ਤੋਂ ਥੱਲੇ ਹੈ। ਤੇ ਫਿਰ ਲੋਕੋ, ਆਪਾਂ ਨੂੰ ਝਾਤ ਮਾਰਨੀ ਚਾਹੀਦੀ ਹੈ ਕਿ ਫਿਰ ਸਾਨੂੰ ਪੜ੍ਹਾਉਂਦੇ ਕੀ ਹੈ, ਬੋਲਦੇ ਕੀ ਹੈ ਤੇ ਅਸਲ 'ਚ ਕਰਨਾ ਕੀ ਚਾਹੁੰਦੇ ਹੈ। ਇਹਦੇ ਨਾਲ ਅਸੀਂ ਅੱਜ ਪ੍ਰਣ ਕਰਕੇ ਜਾਈਏ ਸਾਰੇ ਲੋਕ ਕਿ ਆਪੋ ਆਪਣੀਆਂ ਜਥੇਬੰਦੀਆਂ ਨੂੰ ਅਸੀਂ ਤਕੜਿਆਂ ਕਰੀਏ, ਇਹ ਸਮਾਜ ਨੂੰ ਲੁੱਟਣ ਵਾਲੇ ਲੋਕਾਂ ਦੇ ਖਿਲਾਫ ਖੜੇ ਕਰੀਏ, ਤਾਂ ਕਿ ਉਹ ਸਮਾਜਵਾਦ ਜਿਹਦਾ ਸਾਡੇ ਸ਼ਹੀਦਾਂ ਨੇ ਸੁਪਨਾ ਲਿਆ ਸੀ, ਬਰਾਬਰਤਾ ਦਾ ਸੁਪਨਾ ਲਿਆ ਸੀ, ਉਹ ਰਾਜ ਦੀ ਉਸਾਰੀ ਹੋ ਸਕੇ। ਸੋ ਮੈਂ 1 ਮਈ ਦੇ ਸ਼ਹੀਦਾਂ ਨੂੰ ਸੀਸ ਝੁਕਾਉਣਾ, ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਇਹ ਪ੍ਰਣ ਕਰਦਾ ਕਿ ਜਦੋਂ ਤੱਕ ਇਹ ਸਰੀਰ ਦੇ ਅੰਦਰ ਜਾਨ ਰਹੇਗੀ, ਉਦੋਂ ਤੱਕ ਮਜ਼ਦੂਰ ਜਮਾਤ ਲਈ ਲੜਦੇ ਰਹਾਂਗੇ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ! 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ! ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਸਾਮਰਾਜਵਾਦ ਹੋ ਬਰਬਾਦ! ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।